ਮੈਂ ਜੀ ਰਾਮ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਪਿੰਡ ਦਿਉਣ। ਸਾਡੇ ਜਿਹੜੇ ਰਾਹ ਦਾ ਰੌਲਾ ਹੈ, ਮੇਨ ਰਾਹ ਸਾਡਾ ਢਾਬਾਂ ਵਾਲਾ ਰਾਹ ਵੱਜਦਾ ਹੈ, ਉਹ ਮੇਨ ਪਿੰਡੋਂ ਢਾਬਾਂ ਨੂੰ ਜਾਂਦਾ, ਮੁਕਤਸਰ ਸੜਕ ਕ੍ਰਾਸ ਕਰਦਾ ਹੈ। ਉਹ ਰਾਹ ਦਾ ਰੌਲਾ ਹੈ ਬਹੁਤ ਚਿਰ ਦਾ। ਅਸੀਂ ਹਿੱਸਾ ਨਹੀਂ ਲਿਆ ਸੀਗਾ ਵੀ ਅਸੀਂ ਕਾਹਦੇ ਪਿੱਛੇ, ਪਿੰਡ ਦਾ ਕੰਮ ਹੈ, ਆਪਸ ਵਿੱਚ ਦੋਹਾਂ ਦਾ ਚੱਲ ਬਹਿ ਕੇ ਨਿਬੇੜ ਲੈਣਗੇ। ਪਰ ਜਿਹੜੀ ਉਗਰਾਹਾਂ ਜਥੇਬੰਦੀ ਵਾਲੇ ਆ, ਦੋ ਦੋ ਤਿੰਨ ਬੰਦੇ ਆ ਉਹਨਾਂ ਚੋਂ ਸਾਡੇ ਪਿੰਡ ਦੇ, ਜਿਹੜਾ ਕਿ ਸਾਡੇ ਪਿੰਡ ਦਾ ਪ੍ਰਧਾਨ ਆ ਉਹ ਵੀ ਨਹੀਂ ਕਦੇ ਨਾਲ ਆਇਆ, ਹੋਰ ਬੰਦੇ ਵੀ ਨਹੀਂ ਨਾਲ ਆਏ। ਉਹ ਜਿਹੜਾ ਉਹ ਉਗਰਾਹਾਂ ਜਥੇਬੰਦੀ ਦਾ ਮੀਤ ਪ੍ਰਧਾਨ ਹੈ, ਉਹ ਧੱਕਾ ਕਰ ਰਿਹਾ ਜਥੇਬੰਦੀ ਦਾ ਦਬਾਅ ਪਾ ਕੇ। ਤਹਿਸੀਲਦਾਰ ਸਾਹਿਬ ਦੀ ਆ ਕੇ ਗੱਡੀ ਘੇਰੀ ਉਹਨਾਂ ਨੇ ਪਰਸੋਂ, ਗੱਡੀ ਘੇਰ ਕੇ ਨਾਅਰੇਬਾਜ਼ੀ ਕਰਕੇ ਇਹਨਾਂ ਤੋਂ ਆਰਡਰ ਕਰਾਤੇ ਤਹਿਸੀਲਦਾਰ ਸਾਹਿਬ ਤੋਂ ਵੀ ਵਾਰੰਟ ਕਬਜ਼ਾ ਲਓ। ਜਿਹੜੀ ਕਿ ਮਿੰਤੀ ਹੋਈ ਹੈ ਪਹਿਲਾਂ ਉਸੇ ਨਿਰਮਲ ਸਿੰਘ ਨੇ ਸੱਦ ਕੇ ਮਿੰਤੀ ਕਰਾਈ ਸੀ, ਕਾਨੂੰਗੋ ਸੱਦਿਆ ਸੀ, ਕੰਪਿਊਟਰ ਨਾਲ ਮਿੰਤੀ ਹੋਈ ਸੀ। ਜਦੋਂ ਮਿੰਤੀ ਕੀਤੀ ਉਹਦਾ ਖਾਲ ਵਿੱਚ ਆ ਗਿਆ, ਉਹਦਾ ਘਰ ਦੀ ਚੁੰਡ ਵਿੱਚ ਆ ਗਈ, ਉਹਦੇ ਛਪੈਦੇ ਦਰਖਤ ਵਿੱਚ ਆ ਗਏ। ਉਹਨੇ ਪਤਾ ਕੀ ਕੀਤਾ, ਉਹਨੇ ਮਿੰਤੀ ਕੈਂਸਲ ਕਰਤੀ, ਕਹਿੰਦਾ ਇਹ ਤਾਂ ਮਿੰਤੀ ਗਲਤ ਹੈ। ਉਹਨੇ ਆਪ ਹੀ ਮਿੰਤੀ ਵਾਲੇ ਸੱਦੇ, ਆਪ ਹੀ ਗਲਤ ਕਰਤੀ। ਦੂਜੀ ਵਾਰੀ ਫੇਰ ਕੋਈ ਦੱਸਿਆ ਨਹੀਂ, ਕਿਸੇ ਨੂੰ ਸੱਦਿਆ ਨਹੀਂ, ਉਹਨਾਂ ਨੇ ਕੱਲਿਆਂ ਨੇ ਕੱਲਿਆਂ ਨੇ ਆਪ ਆਪ ਹੀ ਉਹ ਕਰ ਲਿਆ, ਆਪ ਹੀ ਸੱਦ ਲਿਆ ਤਹਿਸੀਲਦਾਰ ਨੂੰ। ਸੱਦ ਕੇ ਤਹਿਸੀਲਦਾਰ ਨੇ ਕਾਨੂੰਗੋ ਭੇਜਤਾ, ਕਾਨੂੰਗੋ ਨੇ ਮਿੰਤੀ ਕੀਤੀ। ਮਿੰਤੀ ਕਰਨ ਦੇ ਬਾਵਜੂਦ ਉਹ ਸਾਰਾ ਰਾਹ ਜਿਹੜਾ ਇਹਨਾਂ 'ਚ ਜਗਜੀਤ ਸਿੰਘ 'ਚ, ਗੁਰਮੀਤ ਸਿੰਘ 'ਚ, ਬਖਤੌਰ ਸਿੰਘ 'ਚ, ਇਹਨਾਂ 'ਚ ਤਾਰਤਾ। ਕਿਉਂ ਮੈਂ ਦੱਸੋ ਵੀ ਇੱਕ ਬੰਦਾ ਤਾਂ ਇਹਨਾਂ ਨੇ ਤਾਂ ਰਾਹ ਵੱਢਿਆ ਤੇ ਕੀ ਦੂਜਾ ਬੰਦਾ ਰਾਹ ਛੱਡੂਗਾ? ਰਾਹ ਤਾਂ ਕੋਈ ਵੀ ਨਹੀਂ ਛੱਡਦਾ, ਰਾਹ ਸਾਰੇ ਵੱਢਦੇ ਆ। ਅੱਜ ਤਹਿਸੀਲਦਾਰ ਸਾਹਿਬ ਦੇ ਅਸੀਂ ਆਏ ਸੀ, ਕੱਲ ਨੂੰ ਵਾਰੰਟ ਕਬਜ਼ਾ ਕਰਨਾ ਇਹਨਾਂ ਨੇ ਕਰਾਉਣਾ। ਜੇ ਬੀਡੀਓ ਕੋਲੇ ਜਾਂਦੇ ਆ ਤਾਂ ਆਖਦੇ ਤਹਿਸੀਲਦਾਰ ਕੋਲੇ ਜਾਓ, ਸਾਡੀ ਕੋਈ ਡਿਊਟੀ ਨਹੀਂ। ਤਹਿਸੀਲਦਾਰ ਕੋਲੇ ਆਉਣੇ ਆ ਤਾਂ ਬੀਡੀਓ ਕੋਲੇ ਜਾਓ, ਸਾਡੀ ਕੋਈ ਡਿਊਟੀ ਨਹੀਂ। ਏਡੀਸੀ ਕੋਲੇ ਜਾਓ, ਸਾਡੀ ਕੋਈ ਡਿਊਟੀ ਨਹੀਂ। ਜਦੋਂ ਡਿਊਟੀ ਕਿਸੇ ਦੀ, ਫਿਰ ਕਬਜ਼ਾ ਕਾਹਦੇ ਵਾਸਤੇ ਕਰਾਉਂਦੇ ਆ? ਵਾਰੰਟ ਕਬਜ਼ਾ ਕਾਹਦਾ ਜੇ ਡਿਊਟੀ ਨਹੀਂ ਕਿਸੇ ਦੀ ਤਾਂ ਇਹਨਾਂ ਦੀ? ਅਸੀਂ ਅੱਜ ਇਹਨਾਂ ਦੀ ਗੱਡੀ ਦਾ ਘਿਰਾਓ ਕੀਤਾ, ਇੱਥੇ ਆਏ ਆ, ਅਸੀਂ ਬੈਠਾਂਗੇ। ਜੇ ਕੁਝ ਵੀ ਹੋਇਆ ਉੱਥੇ ਲੜਾਈ ਵੀ ਹੋ ਸਕਦੀ ਹੈ, ਬੰਦੇ ਵੀ ਮਰ ਸਕਦੇ ਆ, ਕੁਝ ਵੀ ਹੋ ਸਕਦਾ, ਪਰ ਉਹਦਾ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ। ਇਹ ਤਹਿਸੀਲਦਾਰ ਤੇ ਐਸਡੀਐਮ ਮੈਡਮ ਤੇ ਇਹ ਸਾਰੇ ਜ਼ਿੰਮੇਵਾਰ ਹੋਣਗੇ। ਵੀਡੀਓ ਜੇ ਉੱਥੇ ਕੋਈ ਵੀ ਨੁਕਸਾਨ ਹੁੰਦਾ, ਕਿਸੇ ਦਾ ਜਾਨੀ ਮਾਲੀ ਨੁਕਸਾਨ ਹੁੰਦਾ ਨਾ, ਉਹਦੇ ਇਹ ਜ਼ਿੰਮੇਵਾਰ ਹੋਣਗੇ। ਉਹਨਾਂ ਨੇ ਗੱਲਬਾਤ ਦਾ ਸਾਨੂੰ ਕੋਈ ਵਿਸ਼ਵਾਸ ਨਹੀਂ ਦਿੱਤਾ। ਜੇ ਤਾਂ ਡੀਸੀ ਇਹਨਾਂ ਕੋਲੇ ਜਾਂਦੇ ਆ, ਤਹਿਸੀਲਦਾਰ ਕੋਲੇ ਤਾਂ ਬੀਡੀਓ ਕੋਲੇ ਜਾਓ, ਉਹਨਾਂ ਦੇ ਅਧਿਕਾਰ ਹੈ। ਜੇ ਬੀਡੀਓ ਕੋਲੇ ਗਏ, ਪਹਿਲਾਂ ਅਸੀਂ ਬੀਡੀਓ ਕੋਲੇ ਗਏ, ਉਹਨਾਂ ਨੇ ਤਹਿਸੀਲਦਾਰ ਸਾਹਿਬ ਨੂੰ ਮਿਲੋ, ਉਹਨਾਂ ਨੇ ਆਰਡਰ ਕੀਤੇ, ਉਹਨਾਂ ਦੀ ਜ਼ਿੰਮੇਵਾਰੀ ਹੈ, ਉਹਨਾਂ ਨੇ ਕਰਨਾ। ਪਰ ਅਸੀਂ ਚਾਹੁੰਦੇ ਆ ਵੀ ਇਹ ਇਨਸਾਫ ਕੀਤਾ ਜਾਵੇ। ਜਿਹੜਾ ਰਾਹ, ਅਸੀਂ ਨਹੀਂ ਚਾਹੁੰਦੇ ਵੀ ਰਾਹ ਰੋਕਿਆ ਜਾਵੇ, ਰਾਹ ਰੋਕਿਆ ਕਿਸੇ ਨੇ ਵੀ ਰੋਕਿਆ ਮਾੜਾ ਹੈ, ਰਾਹ ਚੱਲਦਾ ਕੀਤਾ ਜਾਵੇ, ਕਿਉਂਕਿ ਰਾਹ ਚੱਲਦਾ ਹੀ ਉਹ ਰਾਹ ਚੱਲਦਾ ਬੰਦ ਨਹੀਂਗਾ। ਪਰ ਜਿਨ੍ਹਾਂ ਨੇ ਵੱਢਿਆ ਉਹਨਾਂ 'ਚ ਤਾਂ ਇੱਕੋ ਜਿਹਾ ਵੱਢਿਆ ਨਾ, ਦੋਹਾਂ ਦੀ ਸਹੀ ਮਿਹਨਤੀ ਹੋ ਜਾਏ, ਇਹਨਾਂ ਦੇ ਵਾਹਣ ਮਿਣੇ ਜਾਣ, ਵਾਹਣ ਮਿਣ ਕੇ ਇਹਨਾਂ ਦੇ ਪੂਰੇ ਕਰ ਦੇਣ ਤੇ ਰਾਹ ਜਿੱਥੇ ਆਉਂਦਾ ਉੱਥੇ ਆ ਜਾਊਗਾ।
ਅਗਲਾ ਜੇ ਇਹ ਨਹੀਂ ਹੁੰਦਾ ਤਾਂ ਕੱਲ ਨੂੰ ਅਸੀਂ ਉੱਥੇ ਬਹੁਤ ਵੱਡਾ ਇਕੱਠ ਕਰਾਂਗੇ। ਪਿੰਡ ਦਿਉਣ ਦੇ ਵਿੱਚ ਸਿੱਧੂਪੁਰ ਜਥੇਬੰਦੀ ਦਾ ਬਹੁਤ ਵੱਡਾ ਇਕੱਠ ਹੋਊਗਾ। ਉੱਥੇ ਕੁਝ ਵੀ ਹੋਵੇ ਉਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਊਗਾ, ਇਹ ਤਹਿਸੀਲਦਾਰ ਜ਼ਿੰਮੇਵਾਰ ਹੋਊਗਾ, ਉਹਦਾ ਜ਼ਿੰਮੇਵਾਰ ਇਹ ਹੋਣਗੇ ਤੇ ਅਸੀਂ ਉੱਥੇ ਕੁਝ ਵੀ ਹੋ ਸਕਦਾ ਬਹੁਤ ਵੱਡਾ ਇਕੱਠ ਕਰਾਂਗੇ ਕੱਲ ਨੂੰ ਅਸੀਂ ਕਿਸਾਨ ਯੂਨੀਅਨ ਸਿੱਧੂਪੁਰ ਦਾ।
ਇਹ ਮਾਮਲਾ ਹੀ ਸਾਡੇ ਦਿਉਣ ਪਿੰਡ ਦਾ ਹੈ, ਢਾਬਾਂ ਵਾਲੇ ਰਾਹ ਦਾ। ਇਹ ਕਿ ਉਹ ਉਗਰਾਹਾਂ ਜਥੇਬੰਦੀ ਦਾ ਮੈਂਬਰ ਹੈਗਾ। ਉਹਨਾਂ ਨੇ ਪਹਿਲਾਂ ਸਾਡੇ ਨਾਲ ਮੀਟਿੰਗ ਕੀਤੀ ਕਿ ਆਪਾਂ ਇਹ ਰਸਤਾ ਕਢਵਾ ਲਈਏ। ਰਸਤਾ ਬਾਈ ਜੀ ਬਿਲਕੁਲ ਵਧੀਆ ਸਹੀ ਚੱਲੀ ਜਾਂਦਾ ਹੈਗਾ, ਪਰ ਅਸੀਂ ਉਹਨੂੰ ਕਿਹਾ ਵੀ ਚਲੋ ਜੇ ਤੁਸੀਂ ਰਸਤਾ ਕਢਾਉਣਾ ਚਾਹੁੰਦੇ ਆ ਤਾਂ ਅਸੀਂ ਤੁਹਾਡੇ ਨਾਲ ਸਹਿਮਤੀ ਦਿੰਨੇ ਆ। ਦੋਨਾਂ ਸਾਈਡਾਂ ਵਾਲਿਆਂ ਨੇ, ਕਿਸਾਨ ਵੀਰਾਂ ਨੇ ਸਹਿਮਤੀ ਦਿੱਤੀ ਸੀ। ਅਠਾਈ ਪੰਜ ਦੋ ਹਜ਼ਾਰ ਤੇਈ ਨੂੰ ਮਿੰਤੀ ਹੋਈ ਸੀ ਸਾਡੀ ਪਹਿਲੀ। ਉੱਥੇ ਮਨੀਸ਼ ਸਿੰਘ ਕਾਨੂੰਗੋ ਗਏ, ਅਸੀਂ ਉਹਨਾਂ ਨੂੰ ਇਹ ਕਿਹਾ ਕਿ ਬਾਈ ਜੀ ਕਿਸੇ ਦਾ ਪੱਖਪਾਤ ਨਹੀਂ ਲੈਣਾ, ਤੁਸੀਂ ਮਿੰਤੀ ਇੱਕ ਨੰਬਰ 'ਚ ਕਰੋ। ਉਹਨਾਂ ਨੇ ਬਿਲਕੁਲ ਬਾਈ ਜੀ ਮਿੰਤੀ ਸਹੀ ਕਰੀ ਸੀ। ਤਾਂ ਇਹ ਨਿਰਮਲ ਸਿੰਘ ਦਾ ਖਾਲ ਸੋਲਾਂ ਕੁ ਕਰਮਾ ਤਕਰੀਬਨ ਪੱਕਾ ਉਹ ਰਸਤੇ 'ਚ ਹੈ। ਉਸ ਤੋਂ ਅੱਗੇ ਇਹਦੇ ਦਰਖਤ ਵੀ ਰਸਤੇ ਵਿੱਚ ਆ ਗਏ, ਇਹਦੀ ਤੂੜੀ ਵਾਲੇ ਮਕਾਨ ਦੀ ਚੁੰਡ ਵੀ ਆ ਗਈ। ਤਾਂ ਉਹਨਾਂ ਨੇ ਠੱਡੇ ਵਧੀਆ ਲਾਤੇ। ਤਾਂ ਅਗਲੇ ਦਿਨ ਨਿਰਮਲ ਸਿੰਘ ਨੇ ਕੀ ਕੀਤਾ ਕਿ ਇਸ ਨਕਲ ਲੈਣ ਤੇ ਉੱਤੇ ਰੋਕ ਲਾ ਦਿੱਤੀ ਵੀ ਇਹਨੂੰ ਰੋਕਿਆ ਜਾਵੇ, ਨਕਲ ਨਾ ਬਣਾਈ ਜਾਵੇ। ਅਸੀਂ ਉਹ ਦੁਬਾਰਾ ਉਹਨੂੰ ਪੁੱਛਿਆ ਸੀਗਾ ਵੀ ਮਨੀਸ਼ ਸਿੰਘ ਨਕਲ ਆਂਦਾ ਜੀ ਮੇਰੇ ਤੇ ਰੋਕ ਲੱਗੀ ਆ, ਮੈਂ ਨਕਲ ਦੇ ਨਹੀਂ ਸਕਦਾ। ਤਾਂ ਮਨੀਸ਼ ਸਿੰਘ ਕਾਨੂੰਗੋ ਦੀ ਬਦਲੀ ਹੋ ਗਈ, ਤਾਂ ਉੱਥੇ ਜਗਸੀਰ ਸਿੰਘ ਕਾਨੂੰਗੋ ਸਾਡੇ ਕੋਲੇ ਆ ਗਏ ਮੌਕੇ ਤੇ। ਤਾਂ ਨਿਰਮਲ ਸਿੰਘ ਨੇ ਕੀ ਕੀਤਾ ਕਿ ਆਪਣੇ ਵਾਹਣ ਦੀ ਮਿੰਤੀ ਕਰਾਉਣ ਵਾਸਤੇ ਜਗਸੀਰ ਸਿੰਘ ਨੂੰ ਬੁਲਾ ਲਿਆ। ਤਾਂ ਉਹਨਾਂ ਨੇ ਗਲਤ ਠੱਡੇ ਚੱਕ ਕੇ ਉਹਨਾਂ ਦੇ ਵਾਹਣ ਦੀ ਮਿੰਤੀ ਕਰਕੇ ਉਹਨਾਂ ਨੂੰ ਰਸਤੇ ਦੇ ਉੱਤੇ ਚੜਾਤਾ। ਤਾਂ ਮੌਕੇ ਤੇ ਜਦੋਂ ਮੇਰੇ ਕੋਲੇ ਪਹੁੰਚੇ ਤਾਂ ਮੇਰਾ ਰਕਬਾ ਵੀ ਉਹ ਰਾਹ ਦੇ ਉੱਤੇ ਆ, ਮੇਰਾ ਮਕਾਨ ਬਣਿਆ ਹੋਇਆ। ਤਾਂ ਜਗਸੀਰ ਸਿੰਘ ਕਹਿੰਦੇ ਵੀ ਤੈਨੂੰ ਕੋਈ ਸ਼ੱਕ? ਮੈਂ ਕਿਹਾ ਜੀ ਮੈਨੂੰ ਸ਼ੱਕ ਪੂਰਾ, ਮੇਰਾ ਰਕਬਾ ਪੂਰਾ ਕਰਕੇ ਦਿਓ, ਜੇ ਮੇਰਾ ਰਕਬਾ ਘਟੂ ਤਾਂ ਮੈਨੂੰ ਵੀ ਪਤਾ ਲੱਗੂ। ਪਰ ਉਹਨਾਂ ਨੇ ਮੇਰਾ ਜਦੋਂ ਰਕਬਾ ਪੂਰਾ ਕਰਿਆ, ਨਾ ਤਾਂ ਮੇਰੇ ਇਸ ਰਸਤਾ ਉਤਰਿਆ ਤੇ ਨਾ ਹੀ ਬਾਈ ਜੀ ਮੈਨੂੰ ਰਸਤਾ ਵੱਢਣ ਨੂੰ ਮਿਲਿਆ। ਬਾਅਦ ਦੇ ਵਿੱਚ ਉਹਨਾਂ ਨੇ ਕੀ ਕੀਤਾ ਵੀ ਪੈਨਲ ਦੀ ਮਿੰਤੀ ਦੇ ਵਿੱਚ ਜਾ ਕੇ ਜਗਸੀਰ ਸਿੰਘ ਕਾਨੂੰਗੋ ਨੇ ਮੇਰੇ ਵਿੱਚ ਚਾਰ ਮਰਲੇ ਰਸਤਾ ਤਾਰਤਾ। ਤਾਂ ਮੈਂ ਜਗਸੀਰ ਸਿੰਘ ਨੂੰ ਇਹ ਪੁੱਛਣਾ ਚਾਹੁੰਦਾ ਹੈ ਵੀ ਤੂੰ ਬਿਨਾਂ ਰਿਸ਼ਵਤ ਲਏ ਤੋਂ ਨਿਰਮਲ ਤੋਂ ਮੇਰੇ 'ਚ ਰਸਤਾ ਤਾਰਤਾ। ਪਹਿਲਾਂ ਤਾਂ ਮੇਰੇ ਇੱਧਰਲੇ ਛਿਪਦੇ ਵਾਲੀ ਸਾਈਡ ਉਹ ਰਸਤਾ ਤਾਰੀ ਜਾਂਦਾ ਹੈ, ਉਦੋਂ ਬਾਅਦ ਚਾਰ ਮਰਲੇ ਮੇਰੇ 'ਚ ਪਾਤੇ ਉਹਨੇ, ਵੀ ਕਿਉਂ ਪਾਏ? ਮੈਨੂੰ ਉਹਦੇ ਵੀ ਕਹਿ ਸਕਦਾ ਸੀ ਵੀ ਤੇਰੇ 'ਚ ਬਾਈ ਜੀ ਰਸਤਾ ਉਤਰੂਗਾ, ਤੁਸੀਂ ਘਬਰਾਇਓ ਨਾ, ਕੋਈ ਗੱਲ ਨਹੀਂ। ਪਰ ਜਿੰਨੀ ਅੱਗ ਸਿੱਟੀ ਆ ਸਾਡੇ ਵਿੱਚ, ਇਹ ਜਗਸੀਰ ਸਿੰਘ ਕਾਨੂੰਗੋ ਨੇ ਸਿੱਟੀ ਹੈ, ਹੋਰ ਕਿਸੇ ਵੀ ਕਾਨੂੰਗੋ ਦਾ ਕੋਈ ਨਹੀਂ ਸੀ।
ਅੱਜ ਕੀ ਗੱਲਬਾਤ ਹੋਈ?
ਅੱਜ ਬਾਈ ਜੀ ਇਹ ਗੱਲਬਾਤ ਹੋਈ ਹੈ ਕਿ ਸਾਨੂੰ ਚਿੱਠੀ ਮਿਲੀ ਆ ਵੀ ਤੁਹਾਡਾ ਕੱਲ ਨੂੰ ਵਾਰੰਟ ਕਬਜ਼ਾ ਹੈ, ਵੀ ਤੁਹਾਡੀ ਕਣਕਾਂ ਦੇ ਵਿੱਚ ਮਿੱਟੀ ਢਾਲੀ ਜਾਊਗੀ। ਤਾਂ ਅਸੀਂ ਉਹਦਾ ਕਰਕੇ ਤਹਿਸੀਲਦਾਰ ਸਾਹਿਬ ਕੋਲੇ ਆਏ ਆ ਵੀ ਸਾਡਾ ਕੋਰਟ ਕੇਸ ਚੱਲਦਾ ਹੈ, ਤੇਰਾਂ ਤਰੀਕ ਦੀ ਸਾਡੀ ਇੱਥੇ ਪੇਸ਼ੀ ਆ, ਸਾਡਾ ਕੋਰਟ ਕੇਸ ਲੱਗਿਆ ਹੋਇਆ ਹੈਗਾ, ਪਰ ਅਸੀਂ ਇੱਥੇ ਕੁਝ ਵੀ ਨਹੀਂ ਹੋਣ ਦੇਵਾਂਗੇ। ਸਾਡੇ ਨਾਲ ਸਿੱਧੂਪੁਰ ਜਥੇਬੰਦੀ ਖੜੀ ਹੈਗੀ। ਜੇ ਕੋਈ ਵੀ ਰਸਤੇ ਦੇ ਉੱਤੇ ਮੁਲਾਜ਼ਮ, ਕੋਈ ਵੀ ਕਰਮਚਾਰੀ ਮਿੱਟੀ ਢਾਲਣ ਵਾਸਤੇ ਆਉਂਦਾ ਹੈ ਤਾਂ ਉੱਥੇ ਕੁਝ ਵੀ ਹੁੰਦਾ ਉਹ ਆਪਦਾ ਜ਼ਿੰਮੇਵਾਰ ਆਪ ਆ ਬਾਈ ਜੀ।
ਅਸੀਂ ਇਹ ਬਹੁਤ ਹੀ ਕੁਝ ਕਰਾਂਗੇ। ਅਸੀਂ ਐ ਮਿੱਟੀ ਨਹੀਂ ਖੜੀ ਕਣਕ ਦੇ ਵਿੱਚ ਢਾਲਣ ਦੇਵਾਂਗੇ, ਕਿਉਂਕਿ ਸਾਡੀਆਂ ਤਾਂ ਕੰਘਾਂ ਸੀਗੀਆਂ ਕਾਇਮ, ਅਸੀਂ ਤਾਂ ਵੱਢ ਲਿਆ। ਉਹਨਾਂ ਦੀਆਂ ਕਿਹੜਾ ਕੰਘਾਂ ਮੁੜੀਆਂ ਸੀ ਵੀ ਉਹਨਾਂ ਨੇ ਵੱਢਿਆ ਨਹੀਂ। ਉਹਨਾਂ ਦਾ ਰਕਬਾ ਜਿਹੜਾ ਉਹ ਭੱਠੇ ਵਾਲਿਆਂ ਨੂੰ ਮਿੱਟੀ ਚਕਾਈ ਆ, ਬਿਲਕੁਲ ਹੀ ਉਹਨਾਂ ਦਾ ਨੀਵਾਂ ਹੈ ਤੇ ਨੀਵੇਂ ਰਕਬੇ ਦੇ ਵਿੱਚ ਤਾਂ ਆਟੋਮੈਟਿਕ ਹੀ ਰਸਤਾ ਵੱਢਿਆ ਜਾਂਦਾਗਾ। ਪਰ ਅਸੀਂ ਬਾਈ ਜੀ ਕੁਝ ਵੀ ਨਹੀਂ ਹੋਣ ਦੇਵਾਂਗੇ। ਜੇ ਕੱਲ ਨੂੰ ਕੋਈ ਵੀ ਪ੍ਰਸ਼ਾਸਨ ਸਾਡੇ ਉੱਥੇ ਵਾਹਣਾਂ ਦੇ ਵਿੱਚ ਖੜੀ ਕਣਕ 'ਚ ਮਿੱਟੀ ਢਾਲੂਗਾ ਤਾਂ ਅਸੀਂ ਬਾਈ ਜੀ ਆਪਦੀ ਕਾਰਵਾਈ ਕਰਾਂਗੇ। ਜੇ ਉੱਥੇ ਕਤਲ ਵੀ ਹੁੰਦੇ ਆ ਤਾਂ ਵੀ ਇਹ ਜ਼ਿੰਮੇਵਾਰ ਆ ਤਹਿਸੀਲਦਾਰ ਸਾਹਿਬ, ਐਸਡੀਐਮ ਮੈਡਮ, ਡੀਡੀਪੀਓ ਮੈਡਮ ਅਤੇ ਬੀਡੀਓ, ਇਹ ਜ਼ਿੰਮੇਵਾਰ ਹੋਣਗੇ। ਅਸੀਂ ਆਪਦਾ ਪੂਰਾ ਘਿਰਾਓ ਕਰਾਂਗੇ। ਸਾਡੇ ਨਾਲ ਸਿੱਧੂਪੁਰ ਜਥੇਬੰਦੀ ਕਾਇਮ ਖੜੀ ਹੈ, ਅਸੀਂ ਇਹਨਾਂ ਦਾ ਵੀ ਸਾਥ ਦੇਵਾਂਗੇ, ਸਾਡਾ ਇਹ ਵੀ ਸਾਥ ਦਿੰਦੇ ਆ। ਪਰ ਇਹਨਾਂ ਨੇ ਬਿਲਕੁਲ ਗਲਤ ਕੰਮ ਕੀਤਾ ਹੈ ਕਿ ਜਗਸੀਰ ਸਿੰਘ ਕਾਨੂੰਗੋ ਨੇ ਨਿਰੀ ਅੱਗ ਪਾਈ ਹੈ। ਕਿਸਾਨ ਇੱਕੋ ਜਿਹੇ ਹੁੰਦੇ ਆ, ਪਰ ਇਹ ਨਹੀਂ ਹੁੰਦਾ ਵੀ ਇੱਕ ਸਾਈਡ ਰਸਤਾ ਸਾਰਾ ਜਾਊਗਾ ਤੇ ਉਹਨਾਂ ਨੇ ਵੱਢਿਆ ਹੀ ਨਹੀਂਗਾ। ਉਹਨਾਂ ਤੋਂ ਰਿਸ਼ਵਤ ਲਈ ਆ ਬਾਈ ਜੀ, ਸਾਡੇ ਕੋਲੇ ਵੀਡੀਓ ਹੈਗੀ ਸ਼ਰੇਆਮ। ਰਿਸ਼ਵਤ ਲੈ ਕੇ ਜਗਸੀਰ ਸਿੰਘ ਕਾਨੂੰਗੋ ਨੇ ਰਸਤਾ ਸਾਡੇ ਵਿੱਚ ਧੱਕਿਆ ਚੜ੍ਹਦੇ ਵਾਲੇ ਪਾਸੇ। ਇੰਨਾ ਰਸਤਾ ਸਾਡੇ ਕਿਸੇ ਵੀ ਪਾਰਟੀ 'ਚ ਹੈ ਨਹੀਂਗਾ।
ਪਿੰਡ ਚੋਂ ਬੰਦਾ ਨਹੀਂ ਜੀ, ਉਹ ਆਣਾ ਜੀ, ਪਤਾ ਨਹੀਂ ਆਪਾਂ ਨੂੰ ਤਾਂ ਇਹ ਇਹ ਆਪਣੇ ਦਾ ਉਗਰਾਹਾਂ ਉਗਰਾਹਾਂ ਦਾ ਜੀ।
ਸ਼ਿੰਗਾਰਾ ਸਿੰਘ ਮਾਨ ਜ਼ਿਲ੍ਹਾ ਪ੍ਰਧਾਨ ਆ ਜਾਂ ਹੋਰ ਜਿਹੜੇ ਵੱਡੇ ਆਗੂ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼?
ਸਾਡੀ ਹੋਈ ਨਹੀਂ ਸਾਡੀ ਗੱਲ ਜੀ, ਸਾਡੀ ਸੁਣਦਾ ਹੀ ਨਹੀਂ ਜੀ ਕੋਈ ਗੱਲ। ਇਹ ਪਿੰਡ ਚੋਂ ਇਹਨਾਂ ਦੀ ਇਨਕੁਆਰੀ ਹੋਣੀ ਚਾਹੀਦੀ ਹੈ ਵੀ ਕੀ ਹੋਇਆ ਇਹਨਾਂ ਦੇ ਕੋਲ। ਇਹ ਛੇ ਸੱਤ ਕਿੱਲੇ ਜ਼ਮੀਨ ਬਣਾ ਗਿਆ ਜੀ ਇਸ ਇਸ ਸਟਾਕ 'ਚ। ਪਿੰਡ ਦੇ ਵਿੱਚੋਂ ਇਹ ਤੋਂ ਹਿਸਾਬ ਲਿਆ ਲਿਆ ਬੰਦਿਆਂ ਨੇ ਸਾਡੇ ਨੇ ਵੀ ਤੂੰ ਹਿਸਾਬ ਦੇ, ਤੇ ਆਹ ਮੇਰੀਆਂ ਕਾਪੀਆਂ ਗਵਾਚੀਆਂ ਸਾਡੇ ਕੋਲ। ਇਹੋ ਇੱਕ ਬੰਦਾ ਨਹੀਂ ਤੁਰਦਾ ਇਹਨਾਂ ਦੇ ਮਗਰ ਪਿੰਡ 'ਚ। ਸਾਡੇ ਪਿੰਡ ਸਹੀ ਹੈ ਜੀ। ਹਾਂ, ਜ- ਜਥੇਬੰਦੀ ਦੇ ਵਿੱਚ ਆ ਕੇ ਇਨਕੁਆਰੀ ਹੋਣੀ ਚਾਹੀਦੀ ਹੈ ਜੀ। ਜੇ ਨਹੀਂ, ਉਹ ਰਜਿਸਟਰੀਆਂ ਦੇਖੋ ਇਹਦੀਆਂ, ਜਥੇਬੰਦੀ ਚਾਹੀ ਤੋਂ ਬਾਅਦ ਕਿੰਨੀਆਂ ਰਜਿਸਟਰੀਆਂ ਹੋਈਆਂ ਇਹਦੀਆਂ ਜੀ।
ਅਸੀਂ ਜੀ ਇਹ ਕਹਿਣਾ ਚਾਹੁੰਦੇ ਹਾਂ ਵੀ ਤੜਕੇ ਪਿੰਡ ਦਾ ਹੋਊਗਾ ਸਾਰੇ ਦਾ ਇਕੱਠ। ਇਹ ਆਪਦਾ ਇਕੱਠ ਕਰਕੇ ਵਿਖਾ ਦੇਣ, ਅਸੀਂ ਆਪਦਾ ਇਕੱਠ ਕਰਾਂਗੇ। ਬਾਹਰਲਾ ਬੰਦਾ ਅਸੀਂ ਕੋਈ ਸਾਦੇ ਨਹੀਂ, ਬਾਹਰੋਂ ਲੈ ਜਾਂਦਾ ਹੈ। ਅਸੀਂ ਆਪਦੇ ਪਿੰਡ ਦੇ ਜਿੰਨੇ ਭਰਾ, ਸਾਡੇ ਪਿੰਡ ਦੇ ਕਿਸਾਨ, ਇਹਨਾਂ ਦੀ ਇਹਨਾਂ ਦੇ ਜਿਹੜੇ ਆਗੂ ਆ ਉਹ ਵੀ ਸਾਡੇ ਨਾਲ ਹੈ। ਸਾਡੇ ਪਿੰਡ ਦਾ ਜਿਹੜਾ ਪ੍ਰਧਾਨ ਆ ਮੁੰਡਾ, ਉਹ ਸਾਡੇ ਨਾਲ ਹੈ, ਉਗਰਾਹਾਂ ਵਾਲਾ ਨੀਟਾ ਸਿੰਘ ਨੂੰ ਨਾਂ ਹੋਰ ਆ ਉਹਦਾ। ਮਤਲਬ ਬੰਦਾ ਪਿੰਡ ਸਾਰਾ ਸਾਡਾ, ਅਸੀਂ ਆਪਦੇ ਉੱਥੇ ਜਿੱਥੇ ਸਾਡਾ ਰਾਹ ਹੈ, ਉੱਥੇ ਘਰ ਵੀ ਹੈ ਸਾਡਾ, ਅਸੀਂ ਇਕੱਠੇ ਕਰਾਂਗੇ ਤੜਕੇ। ਤੇ ਜਿਹੜਾ ਸਾਡਾ ਵੱਡੀ ਗੱਲ ਤਾਂ ਐਸਡੀਐਮ ਤੇ ਹੈ ਮੇਰੀ, ਜੇ ਮੇਰਾ ਕੋਈ ਨੁਕਸਾਨ ਹੋਇਆ ਐਸਡੀਐਮ ਜ਼ਿੰਮੇਵਾਰ ਹੈ ਤੇ ਤਹਿਸੀਲਦਾਰ। ਦੋ ਬੰਦਿਆਂ ਤੇ ਮੈਂ ਪਰਚਾ ਮੈਂ ਲਿਖੀ ਫਿਰਦਾ, ਮੇਰੀ ਮੌਤ ਵੀ ਹੋ ਸਕਦੀ ਹੈ, ਸ਼ੂਗਰ ਦਾ ਮਰੀਜ਼ ਆ ਮੈਂ। ਬਸ ਗੱਲ ਮੁੱਕ।
ਇਹ ਪਿੰਡ ਦਾ ਇੱਕ ਦਿਉਣ ਪਿੰਡ ਦੇ ਨਿਸ਼ਾਨਦੇਹੀ ਦਾ ਮਸਲਾ ਹੈ। ਦੋ ਧਿਰਾਂ ਹੈ ਤੇ ਇੱਕ ਦਾ ਤਿੰਨ ਵਾਰ ਨਿਸ਼ਾਨਦੇਹੀ ਹੋ ਚੁੱਕੀ ਹੈ। ਇੱਕ ਵਾਰ ਇੱਕ ਆਈਪੀਐਸ ਅਧਿਕਾਰੀ ਦੀ ਹਾਜ਼ਰੀ ਵਿੱਚ ਹੋਈ ਹੈ ਨਿਸ਼ਾਨਦੇਹੀ। ਹਰੇਕ ਵਾਰ ਪਾਰਟੀਆਂ ਇੱਕ ਦੂਜੇ ਤੇ ਬਲੇਮ ਕਰਦੇ ਆ, ਇਹ ਨਹੀਂ ਸਹੀ ਹੈ, ਇਹ ਨਹੀਂ ਸਹੀ। ਠੀਕ ਹੈ, ਪਹਿਲੀ ਹੋਈ, ਦੂਜੀ ਪਾਰਟੀ ਕਹਿੰਦੀ ਇਹ ਨਹੀਂ ਹੈਗੀ, ਦੂਜੀ ਵਾਰ ਹੋਈ, ਦੂਜੀ ਪਾਰਟੀ ਕਹਿੰਦੀ ਇਹ ਨਹੀਂ ਹੈਗੀ। ਬਾਅਦ ਚ ਪੈਨਲ ਤੋਂ ਕਰਾਈ, ਹੁਣ ਇੱਕ ਪਾਰਟੀ ਨਹੀਂ ਮੰਨ ਰਹੀ। ਕਿ ਉਹਦਾ ਆਪਸ ਵਿੱਚ ਹੀ ਹੈਗਾ ਟਸਲ, ਪਿੰਡ ਵਾਜ ਧੜੇਬੰਦੀ ਹੈ ਤੇ ਡੀ ਸਾਹਿਬ ਦੇ ਧਿਆਨ ਚ, ਮਾਨਯੋਗ ਡੀ ਸਾਹਿਬ ਦੇ ਧਿਆਨ ਚ ਲਿਆਉਂਦੇ ਆ। ਜੋ
ਫਲੱਡ ਕਬਜ਼ਾ ਵੀ ਕਿਸੇ ਦਾ ਹੈਗਾ ਕੀਤਾ ਇਸ ਤਰ੍ਹਾਂ?
ਆਹ ਬੀਡੀਓ ਸਾਹਿਬ ਵੱਲੋਂ ਜਾਰੀ ਕਰਨਾ, ਇਹ ਤਾਂ ਸਾਡੇ ਤਾਂ ਨਿਸ਼ਾਨਦੇਹੀ ਹੈ, ਇਹ ਤਾਂ ਜਗ੍ਹਾ ਤਾਂ ਬੀਡੀਓ ਸਾਹਿਬ ਦੀ। ਫਰੰਟ ਕਬਜ਼ਾ ਜਿਹੜਾ ਜਾਰੀ ਕਰਨਾ ਬੀਡੀਓ ਸਾਹਿਬ ਨੇ ਕਰਨਾ। ਸਾਡੇ ਤਾਂ ਮੈਂ ਤਹਿਸੀਲਦਾਰ ਡਿਊਟੀ ਮੈਜਿਸਟ੍ਰੇਟ।
ਡਾਊਨ ਪਿੰਡ ਦੇ ਨਾਮ ਦੇ ਕੰਨ ਵਾਲੇ ਪੈਸੇ ਲੈਂਦੇ ਆਪਣਾ ਇਲਜ਼ਾਮ ਲਾਏ ਗਏ।
ਉਹ ਡੀ ਸਾਹਿਬ ਦੇ ਧਿਆਨ ਚ ਲਿਆ ਤਾਂ ਇਨਕੁਆਰੀ ਉਹ ਡੀ ਸਾਹਿਬ ਕਰ ਰਹੇ।